ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਚਾਰ ਪੰਜ ਘੰਟਿਆਂ ਦੀ ਕਰਾਂਗੇ। ਸੋ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਕਿਉਂਕਿ ਅੱਜ ਪੱਛਮੀ ਸਿਸਟਮ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਇਹਦੀ ਅਪਡੇਟ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੇ ਚੁੱਕੇ ਹਾਂ ਕਿ ਅੱਜ ਪੱਛਮੀ ਸਿਸਟਮ ਜਿਹੜਾ ਆ ਉੱਤਰ ਭਾਰਤ ਦੇ ਵਿੱਚ ਸਰਗਰਮ ਹੈ ਅਤੇ ਇਸ ਸਿਸਟਮ ਦੇ ਸਦਕਾ ਮੀਂਹ ਜਿਹੜੇ ਅੱਜ ਲੱਗਣਗੇ। ਸੋ ਇਸ ਲਈ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਤਿੰਨ ਵਜੇ ਚੱਲੇ ਆ ਸ਼ਾਮ ਦੇ, ਆਥਣ ਦੇ, ਅਤੇ ਸਕਰੀਨ 'ਤੇ ਦੇਖ ਸਕਦੇ ਹਾਂ ਕਿ ਪੰਜਾਬ ਦੇ ਮੋਗਾ, ਸੁਲਤਾਨਪੁਰ ਲੋਧੀ ਅਤੇ ਇੱਧਰ ਸ਼੍ਰੀ ਤਰਨਤਾਰਨ ਸਾਹਿਬ ਅਤੇ ਕੁਛ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਉੱਪਰਲੇ ਪੱਧਰ 'ਤੇ ਬਣਦੀ ਹੋਈ ਹੈ। ਨਾਲ ਲੱਗਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਰਾਜਸਥਾਨ, ਅਲਵਰ, ਜੈਪੁਰ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਇਸ ਸਿਸਟਮ ਦੇ ਸਦਕਾ ਬਣਨੀ ਸ਼ੁਰੂ ਹੋ ਚੁੱਕੀ ਹੈ। ਸੋ ਆਉਂਦੇ ਤਿੰਨ ਚਾਰ ਘੰਟਿਆਂ ਦੇ ਵਿੱਚ ਜਾਂ ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਮਾਲਵਾ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਫਾਜ਼ਿਲਕਾ ਤੋਂ ਲੈ ਕੇ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਮੋਗਾ ਔਰ ਹੋ ਸਕਦਾ ਪਟਿਆਲੇ ਜ਼ਿਲ੍ਹੇ ਤੱਕ ਕਿਤੇ ਹਲਕੇ ਛਰਾਟੇ ਲੱਗ ਜਾਣ। ਇਸ ਤੋਂ ਇਲਾਵਾ ਰਾਜਸਥਾਨ ਦੇ ਉੱਤਰੀ ਭਾਗ ਅਤੇ ਹਰਿਆਣਾ ਦੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਰਾਜਸਥਾਨ ਦੇ ਵਿੱਚ ਕੱਲ੍ਹ ਵੀ ਮੀਂਹ ਲੱਗੇ ਸੀ, ਤਾਂ ਕਿਤੇ ਕਿਤੇ ਕੁਝ ਥਾਵਾਂ 'ਤੇ ਭਾਰੀ ਮੀਂਹ ਵੀ ਕੱਲ੍ਹ ਦਰਜ ਹੋਏ ਨੇ ਰਾਜਸਥਾਨ ਦੇ, ਖਾਸ ਕਰ ਬਾੜਮੇਰ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਦੂਜੇ ਪਾਸੇ ਦੀ ਦੇਖ ਸਕਦੇ ਹਾਂ, ਜਿਵੇਂ ਕਿ ਇਸ ਨੂੰ ਕਿਹਾ ਸੀ ਕਿ ਇਹ ਸਿਸਟਮ ਮੁੱਖ ਤੌਰ 'ਤੇ ਪਹਾੜਾਂ ਦੇ ਲਈ ਹੈ। ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਇਸ ਵੇਲੇ ਭਾਰੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਜਾਰੀ ਰਹਿਣਗੀਆਂ ਆਉਂਦੇ ਬਾਰਾਂ ਘੰਟਿਆਂ ਲਈ। ਅਤੇ ਇੱਧਰ ਹਿਮਾਚਲ ਵਾਲੇ ਪਾਸੇ ਵੀ ਜਿਹੜਾ ਆ ਇਹ ਸਿਸਟਮ ਸਰਗਰਮ ਹੈ ਅਤੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲੱਗੇਗਾ ਅਤੇ ਥੱਲੇ ਹੇਠਲੇ ਭਾਗਾਂ ਦੇ ਵਿੱਚ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਪਾਕਿਸਤਾਨ ਦੇ ਉੱਤਰੀ ਭਾਗਾਂ ਦੇ ਵਿੱਚ, ਯਾਨੀ ਕਿ ਇਸਲਾਮਾਬਾਦ ਹੋ ਗਿਆ, ਇੱਧਰ ਰਾਵਲਪਿੰਡੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਇੱਥੇ ਵੀ ਭਾਰੀ ਮੀਂਹ ਦੀ ਉਮੀਦ ਰਹੇਗੀ। ਮਾਲਵਾ ਖੇਤਰ ਮੁੱਖ ਰਹਿ ਸਕਦਾ ਜੀ। ਅੱਜ ਸ਼ਾਮ ਨੂੰ ਕਹਿ ਕਹਿ ਲਈਏ ਹੁਣ ਤੋਂ ਲੈ ਕੇ ਰਾਤ ਤੱਕ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਕੁਛ ਮਾਝਾ ਖੇਤਰ ਹੋ ਸਕਦਾ ਅਤੇ ਮਾਲਵੇ ਦੇ ਕੇਂਦਰੀ ਮਾਲਵੇ ਤੱਕ ਮੀਂਹ ਜਿਹੜੇ ਆ ਪਹੁੰਚਦੇ ਹੋ ਸਕਦੇ ਨੇ। ਬਾਕੀ ਰਾਤ ਦੇ ਅਪਡੇਟ ਤੁਹਾਨੂੰ ਇੱਕ ਵਾਰ ਮੁੜ ਤੋਂ ਆ ਕੇ ਦੱਸਾਂਗੇ। ਇਜਾਜ਼ਤ ਦਿਓ, ਧੰਨਵਾਦ।